ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਤਕਰੀਬਨ ਜੀ ਪੰਦਰਾਂ ਸਾਲਾਂ ਤੋਂ ਧਮੋਟ ਬੱਸ ਸਟੈਂਡ ਦੀ ਐਸੋਸੀਏਸ਼ਨ ਪਲੱਸ ਜਿਹੜੇ ਸਾਡੇ ਪਹਿਲਾਂ ਨੌਕਰੀ ਕਰਦੇ ਸੀਗੇ ਵੀਰ ਤੇ ਹੁਣ ਇਸ ਸਮੇਂ ਰਿਟਾਇਰ ਵੀ ਹੋ ਚੁੱਕੇ ਨੇ ਕੁਝ ਵਿੱਚੋਂ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਨਵੇਂ ਸਾਲ ਦੇ ਉੱਤੇ ਚੌਲਾਂ ਦਾ ਤੇ ਚਾਹ ਦਾ ਲੰਗਰ ਵਰਤਾਇਆ ਜਾ ਰਿਹਾ ਜੀ। ਪਿਛਲੇ ਪੰਦਰਾਂ ਸਾਲਾਂ ਤੋਂ ਹੀ ਅਸੀਂ ਗੁਰੂ ਨਾਨਕ ਦੇਵ ਜੀ ਦਾ ਦਿਨ ਇੱਥੇ ਮਨਾਉਂਦੇ ਆ ਤੇ ਬ੍ਰੈਡਾਂ ਦਾ ਲੰਗਰ ਲਾਉਂਦੇ ਆ। ਤੋ ਪ- ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਇਸੇ ਤਰ੍ਹਾਂ ਸਾਡਾ ਪਿਆਰ, ਸਤਿਕਾਰ ਤੇ ਮੁਹੱਬਤ ਬਣਾਈ ਰੱਖੇ ਤੇ ਹਰੇਕ ਸਾਲ ਅਸੀਂ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਕੀਤਾ, ਹਰੇਕ ਸਾਲ ਅਸੀਂ ਲਗਾਤਾਰ ਇਹ ਨਿਰੰਤਰ ਜਾਰੀ ਰੱਖੀਏ। ਸੰਗਤਾਂ ਦੇ ਸਹਿਯੋਗ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਅੱਡੇ ਦੀ ਸਾਰੀ ਐਸੋਸੀਏਸ਼ਨ ਤੇ ਸਾਬਕਾ ਤੇ ਮੌਜੂਦਾ ਨੌਕਰੀ ਕਰਤਾ ਜੋ ਹੈਗੇ ਨੇ ਵੀਰ ਸਾਡੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬੰਧਨ ਤੋੜੇ ਮੁਕਤ ਹੋਏ।